ਭੈਣ ਜੀ, ਤੁਹਾਡਾ ਕਾਬਲ ਵਾਲੇ 'ਚ ਜ਼ਮੀਨ ਦਾ ਕੀ ਰੌਲਾ ਤੇ ਕਿਹਦੇ ਨਾਲ?
ਵੀਰੇ, ਸਾਡੇ 8 ਕਿੱਲੇ ਜ਼ਮੀਨ ਆ ਤੇ ਬੋਹੜ ਸਿੰਘ ਬੱਗੜ ਸਿੰਘ ਨਾਲ ਰੌਲਾ, ਤੇ ਸਾਡਾ ਪੈਸੇ ਲਏ ਸੀਗੇ, ਉਹ ਅਸੀਂ ਵਾਪਸ ਕਰਤੇ, ਉਧਾਰ ਲਏ ਸੀਗੇ। ਹੁਣ ਗੁਰਸ਼ਰਨ ਸਿੰਘ ਧੱਕੇ ਨਾਲ ਹੀ ਸਾਡੀ ਜ਼ਮੀਨ ਤੇ ਕਬਜ਼ਾ ਕਰਵਾਈ ਜਾਂਦਾ।
ਉਹ ਸਰ, ਉਹ ਕੌਣ ਹੈ ਜੀ ਆਪਣਾ?
ਉਹ ਸਰਪੰਚ।
ਠੀਕ ਹੈ ਜੀ।
ਹਾਂਜੀ, ਉਹਨਾਂ ਨੂੰ ਸ਼ਹਿ ਦਿੰਦਾ ਬੋਹੜ ਸਿੰਘ ਕਿਆਂ ਨੂੰ ਵੀ ਤੂੰ ਜੋ ਮਰਜ਼ੀ ਇਹਨਾਂ ਨਾਲ ਕਰ ਲਓ ਤੇ ਜ਼ਮੀਨ ਨਹੀਂ ਮੈਂ ਉਹਨਾਂ ਨੂੰ ਵਾਹੁਣ ਦਿੰਦਾ। ਧੱਕਾ ਹੀ ਕਰੀ ਜਾਂਦਾ ਸਾਡੇ ਨਾਲ।
ਠੀਕ ਹੈ ਜੀ। ਵਕੀਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ ਤੇ ਕਹਿਣਾ ਚਾਹੁੰਦਾ ਕਿ ਬਹੁਤ ਜ਼ਿਆਦਾ ਧੱਕਾ ਹੈ। ਇਹਨਾਂ ਦਾ ਲੀਗਲ ਐਸਪੈਕਟ ਇਹ ਹੈ ਕਿ ਇਹਨਾਂ ਨੇ ਕੋਈ ਜ਼ਰੂਰਤ ਵਾਸਤੇ, ਘਰੇਲੂ ਜ਼ਰੂਰਤਾਂ ਹੁੰਦੀਆਂ ਹੀ ਆ ਸੌ, ਇਹਨਾਂ ਨੇ ਪੈਸੇ ਲੈ ਲਏ, ਪੈਸੇ ਜੋ ਲੈ ਕੇ ਇਹਨਾਂ ਨੇ ਨਕਦ ਵਾਪਸ ਕਰਤੇ। ਉਹਨਾਂ ਇੱਕ agreement to sell just for the security purpose ਵਾਸਤੇ ਉਹਨਾਂ ਨੇ ਰਾਈਟ ਡਾਊਨ ਕਰ ਲਿਆ। ਇਹਨਾਂ ਨੇ ਕੀ ਕੀਤਾ ਉਸ ਤੋਂ ਬਾਅਦ ਕਿ ਮਨ 'ਚ ਲਾਲਚ ਆ ਗਿਆ। ਉਹ ਲਾਲਚ ਦੇ ਤਹਿਤ ਇਹਨਾਂ ਨੇ ਕਿਹਾ ਵੀ ਹੋਰ ਤਾਂ ਕੋਈ ਚਾਰਾ ਨਹੀਂਗਾ, ਅਸੀਂ ਅਦਾਲਤ ਦਾ ਸਹਾਰਾ ਲਈਏ। ਉਸ ਤੋਂ ਪਹਿਲਾਂ ਜਦੋਂ ਪੈਸੇ ਵਾਪਸ ਕਰ ਚੁੱਕੇ ਸੀਗੇ, ਬੰਦੇ ਵੀ ਲੈ ਕੇ ਗਏ ਵੀ ਸਾਡਾ ਜਿਹੜਾ ਇਕਰਾਰਨਾਮਾ ਸਾਨੂੰ ਵਾਪਸ ਕਰ ਦਿਓ। ਬੰਦੇ ਲਾਲਚੀ ਸੀਗੇ। ਉਹਨਾਂ ਨੇ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਕੋਈ ਗੁਰਸ਼ਰਨ ਸਿੰਘ ਸਰਪੰਚ ਹੈ ਕੋਈ ਕਾਬਲ ਵਾਲੇ ਦਾ, ਉਹਨਾਂ ਦੀ ਸ਼ਹਿ ਦੇ ਉੱਤੇ ਕੀ ਕੀਤਾ ਵੀ ਅਸੀਂ ਆਪਾਂ ਨੂੰ ਇਹਨਾਂ ਨੇ ਦੂਜੀ ਗੱਲ ਜਿਹੜੀ ਮੇਨ ਫੈਕਟ ਦੱਸਣ ਵਾਲਾ ਹੈ, ਕਦੇ ਵੀ ਆਪਦੀ ਜ਼ਮੀਨ ਦਾ ਇਹਨਾਂ ਨੇ ਕਬਜ਼ਾ ਦੂਜੀ ਪਾਰਟੀ ਨੂੰ ਦਿੱਤਾ ਹੀ ਨਹੀਂ। ਇਹਨਾਂ ਨੇ ਆਪ ਫਸਲ ਬੀਜਦੇ ਸੀ, ਆਪ ਵੱਢਦੇ ਸੀ। ਅਸੀਂ ਉਹ ਤੋਂ ਪਹਿਲਾਂ ਹੀ ਮਾਨਯੋਗ ਅਦਾਲਤ ਤੇ ਜਾ ਵੜੇ ਕਿ ਦੇਖੋ ਜੀ, ਆਹ ਅਸੀਂ ਪੈਸੇ ਲਏ ਸੀਗੇ, ਇਹ ਅਸੀਂ ਪੈਸੇ ਆਹ ਗਵਾਹਾਂ ਦੇ ਸਾਹਮਣੇ ਵਾਪਸ ਕਰ ਚੁੱਕੇ ਹਾਂ, ਜਿਹੜਾ ਐਵਰੀਥਿੰਗ is there. ਤੇ ਉਸ ਤੋਂ ਬਾਅਦ ਕੀ ਹੈ ਕਿ ਅਸੀਂ ਅਦਾਲਤ ਨੇ ਸਾਨੂੰ ਕਿਹਾ ਕਿ ਸਾਨੂੰ ਜਿਹੜਾ ਇਕਰਾਰਨਾਮਾ ਓਰੀਜਨਲ ਇਹਨਾਂ ਕੋਲੇ ਹੈ, ਦੋ ਇਕਰਾਰਨਾਮੇ ਹੋਏ ਸੀ, ਇੱਕ ਇਹਨਾਂ ਬੇਟੇ ਨੂੰ ਤੇ ਇੱਕ ਭੈਣ ਜੀ ਨੂੰ, ਉਸ ਨੂੰ ਦਿਓ ਵਾਪਸ। ਉਹਨਾਂ ਨੇ ਆਖਿਆ ਵੀ ਨਾ, ਇਹਨਾਂ ਨੇ ਅਦਾਲਤ ਤੇ ਜਾ ਵੜੇ। ਉਹ ਬਾਅਦ ਚ ਆਏ ਅਦਾਲਤ ਵੀ ਸਾਨੂੰ ਜੀ ਇਹ ਜਿਹੜਾ ਇਕਰਾਰਨਾਮੇ ਤੇ ਕੇਸ ਲਾਤਾ। ਵੇਖੋ, ਮਾਨਯੋਗ ਅਦਾਲਤ ਨੇ ਬਹੁਤ ਵਧੀਆ ਕੀਤਾ, ਉਹਨਾਂ ਨੂੰ ਸਟੇ ਹੀ ਨਹੀਂ ਦਿੱਤਾ, ਸਗੋਂ ਦੀ ਸਾਡੇ ਫੇਵਰ ਤੇ ਸਟੇ ਦਿੱਤਾ ਕਿ ਦੇਖੋ ਜੀ, ਤੁਹਾਡਾ ਪੋਜੈਸ਼ਨ ਨਹੀਂ ਮਿਲੂਗਾ। ਅਦਾਲਤ ਦੇ ਹੁਕਮਾਂ ਦੀ ਉਲੰਘਣਾ ਵੀ ਉਹਨਾਂ ਨੇ ਕੀਤੀ। ਇਹਨਾਂ ਨੇ ਐਨ ਖੋਇਆ ਕੀ, ਝੋਨਾ ਲਾਇਆ ਸੀਗਾ, ਜਦੋਂ ਵੱਢਣ ਦਾ ਇਹਨਾਂ ਨੇ ਵਿਚਾਰੇ ਸਾਰੀ ਉਹਦੀ ਪਰਵਰਿਸ਼ ਕੀਤੀ, ਫਸਲ ਜਦੋਂ ਪੱਕ ਗਈ ਤੇ ਇਹ ਉੱਥੇ ਇਹਨਾਂ ਨੂੰ ਪਤਾ ਲੱਗ ਜਾਂਦਾ, ਆਂਢ ਗੁਆਂਢ ਪਤਾ ਲੱਗ ਗਿਆ, ਉੱਥੇ ਮੌਕੇ ਤੇ ਗਏ ਭੈਣ ਜੀ ਤੇ ਉਹਨਾਂ ਨੂੰ ਸਾਰੇ ਬੰਦੇ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ 9 ਬੰਦੇ ਤਾਂ ਬਾਈ ਨੇਮ ਹੈ ਜੀ ਤੇ 30 35 ਅਣਪਛਾਤੇ ਬੰਦੇ ਪੂਰੀਆਂ ਗੱਡੀਆਂ ਗੁੱਡੀਆਂ ਲੈ ਕੇ, ਆਪਦਾ ਅਸਲਾ ਲੈ ਕੇ, ਸਾਰਾ ਕੁਝ ਆ ਕੇ ਇਹਨਾਂ ਨੇ ਮੌਕੇ ਤੇ ਜਾ ਕੇ 112 ਤੇ ਕੰਪਲੇਂਟ ਵੀ ਕੀਤੀ। ਉੱਥੇ ਗੋਲੇ ਵਾਲੀ ਚੌਂਕੀ 'ਚ ਕੋਈ ਚਮਕੌਰ ਵਗੈਰਾ ਸੰਘਾ ਸੀਗਾ ਐਸਆਈ ਇੰਚਾਰਜ ਜਿਹੜਾ, ਉਹ ਵੀ ਉਹਨੂੰ ਕਰਾਈਵ ਨਹੀਂ ਸੀਗਾ। ਅਸੀਂ ਇਹ ਕਹਾਂਗੇ ਕੋਈ ਵੀਡੀਓ ਵੀ ਇਹਨਾਂ ਦੇ ਕੋਲੇ ਹੈ।
ਹੈਗੀ ਹੈ।
ਉਹਦੇ 'ਚ ਹਾਂ, ਵੀਡੀਓ ਵੀ ਹੈਗੀ ਹੈ ਤੁਹਾਡੇ ਕੋਲੇ ਮਤਲਬ ਸਾਰਾ।
ਹੈਗੀ ਆ ਸਾਡੇ।
ਤੇ ਉਹ ਵੀਡੀਓ 'ਚ ਵੀ ਆਈ ਜਾਂਦਾ ਤੇ ਰੋਕੀ ਨਹੀਂ ਉਹਨੇ। ਦੇਖੋ ਮਸ਼ੀਨ ਇਹਨਾਂ ਨੇ ਮਿਹਨਤ ਕਰਨ ਦੇ ਬਾਵਜੂਦ ਵੀ ਕੋਈ ਇੰਨੇ ਰੌਲਾ ਇੰਨਾ ਸਾਰਾ ਕੁਛ ਹੈ, ਕੋਈ ਕੱਟੇ ਨਾ ਮਸ਼ੀਨ ਉਹ ਥਾਣੇ ਲਗਾਈ।
ਸਾਨੂੰ ਕਵਰ ਕਰ ਲਿਆ ਉਹਨਾਂ ਨੇ ਤੇ ਉਹਨਾਂ ਨੂੰ ਕਵਰ ਨਹੀਂ ਕੀਤਾ।
ਹਾਂ, ਇਹਨਾਂ ਨੂੰ ਫੜ ਲਿਆ।
ਜਿਹੜੀ ਰਹਿੰਦਾ, ਹਾਂ, ਜਿਹੜਾ ਰਹਿੰਦਾ ਵੀ ਸੀ ਉਹ ਫੇਰ ਹੀ ਲੈ ਗਏ।
ਉਹ ਫੇਰ ਵੱਢ ਲਿਆ ਉਹਨਾਂ ਨੇ ਸਾਰੀ ਫਸਲ ਵਢਾ ਕੇ ਐ ਸਰਕਾਰੀ ਤੰਤਰ ਦੇ ਨਾਲ, ਤੇ ਉਹਨਾਂ ਨੇ ਵੀ ਉਹ ਉਹਨਾਂ ਨੇ ਵੇਚਤੀ। ਹੁਣ ਵਿਚਾਰੀ ਕੀ ਕਰਦੀ ਮਾਤਰ, ਇਹਨਾਂ ਨੇ ਮਾਨਯੋਗ ਐਸਐਸਪੀ ਸਾਹਿਬ ਤੇ ਅਰਜ਼ੀ ਦਿੱਤੀ। ਚਲੋ ਅਸੀਂ ਇਸ ਗੱਲ
ਫੋਨ ਵੀ ਸਾਡੇ ਤੋਂ ਖੋਹ ਲਏ ਵੀ ਕੋਈ ਫੋਨ ਵੀ ਨਾ ਕਰ ਲੈਣ, ਫੋਨ ਵੀ ਮਾਂ ਪੁੱਤਾਂ ਦੋ ਦੋ ਖੋਲੇ।
ਇਹ ਸਾਰਾ ਧੱਕਾ ਕੌਣ ਕਰਾ ਰਿਹਾ ਸੀ?
ਗੁਰਸ਼ਰਨ ਸਰਪੰਚ। ਇਹਨੇ ਕਿਹਾ ਸੀ ਮੈਨੂੰ ਸਰਪੰਚ ਬਣਵਾ ਦਿਓ ਤੇ ਮੈਂ ਤੁਹਾਨੂੰ ਝੋਨਾ ਵਢਵਾ ਦੂੰਗਾ। ਉਹਨਾਂ ਨੇ ਤੱਕ ਜ਼ੋਰ ਲਾ ਕੇ ਸਰਪੰਚ ਬਣ ਗਿਆ ਤੇ ਧੱਕਾ ਨਹੀਂ ਉਦੋਂ ਹੀ ਸਾਨੂੰ ਕਰਾਇਆ। ਸਾਨੂੰ ਤਾਂ ਪਹਿਲਾਂ ਹੀ ਦੱਸਤਾ ਸੀਗਾ ਕਿਸੇ ਨੇ, ਕਹਿੰਦੇ ਇਹ ਆਂਦਾ ਵੀ ਸਰਪੰਚ ਬਣਾਓ ਤੇ ਮੈਂ ਤੁਹਾਨੂੰ ਵੱਢਿਆ ਝੋਨਾ ਵਢਾਊਂਗਾ, ਤੇ ਵਢਾਤਾ ਫਿਰ।
ਤੇ ਹੁਣ ਤੁਸੀਂ ਕੀ ਚਾਹੁੰਦੇ ਆ?
ਅਸੀਂ ਇਨਸਾਫ ਮੰਗਦੇ ਹਾਂ। ਸਾਨੂੰ ਨਾ ਤਾਂ ਉਹ ਹੁਣ ਖੇਤ 'ਚ ਵੜਨ ਦਿੰਦੇ ਆ, ਜੇ ਮੈਂ ਖੇਤ ਜਾਂਦੀ ਮੈਨੂੰ ਰਾਤ ਨੂੰ ਵੀ ਤੇ ਦਿਨ ਨੂੰ ਧਮਕੀਆਂ ਆਉਂਦੀਆਂ।
ਥੋੜੀ ਜਿਹੀ ਮੈਂ ਗੱਲ ਇਹਦੇ ਚ ਕਰਦਾ ਕਿ ਦੇਖੋ ਐਸਐਸਪੀ ਸਾਹਿਬ ਨੇ ਪੂਰਾ ਆਪਦਾ ਸਹੀ ਕੀਤਾ। ਉਦੋਂ ਐਸਐਸਪੀ ਸਾਹਿਬ ਨੇ ਜਦੋਂ ਅਰਜ਼ੀ ਦਿੱਤੀ, ਉਹਨਾਂ ਨੇ ਜੀਓ ਦੀ ਇਨਕੁਆਇਰੀ ਲਾਤੀ, ਜੀਓ ਨੇ ਇਨਕੁਆਇਰੀ ਕੀਤਾ, ਉਹਨਾਂ ਦੇ ਪੂਰੇ ਤੱਥ ਲੈ ਕੇ, ਸਾਡੇ ਵੀ ਸੁਣ ਕੇ ਉਹਨਾਂ ਦੇ ਵੀ ਸੁਣ ਕੇ ਪਰਚੇ ਦੀ ਸਿਫਾਰਿਸ਼ ਕਰਤੀ। ਪਰਚੇ ਦੀ ਸਿਫਾਰਿਸ਼ ਕਰਨ ਤੋਂ ਬਾਅਦ ਐਸਪੀਡੀ ਸਾਹਿਬ ਕੋਲੇ ਗਿਆ, ਉਹਨਾਂ ਨੇ ਸਾਡੇ ਹੱਕ 'ਚ, ਲੀਗਲ ਨੇ ਵੀ, ਡੀਏ ਲੀਗਲ ਨੇ ਵੀ ਸਾਡੇ ਹੱਕ 'ਚ, ਡੀਏ ਲੀਗਲ ਨੇ ਵੀ ਹੱਕ 'ਚ ਦੇਣ ਤੋਂ ਬਾਅਦ ਐਸਐਸਪੀ ਸਾਹਿਬ ਕੋਲੇ ਗਿਆ, ਐਸਐਸਪੀ ਸਾਹਿਬ ਨੇ ਵੀ ਸਾਡੇ ਹੱਕ 'ਚ ਲੈ ਕੇ ਪਰਚਾ ਰਜਿਸਟਰ ਹੋ ਗਿਆ। ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਮੇਰੇ ਤੇ ਤਾਂ ਪਰਚਾ ਰਜਿਸਟਰ ਹੋ ਗਿਆ, ਪਹਿਲਾਂ ਇਹਨਾਂ ਦੇ ਦਿਮਾਗ 'ਚ ਹੀ ਸੀ ਵੀ ਮੇਰੇ ਤੇ ਪਰਚਾ ਕੌਣ ਦਰਜ ਕਰੂਗਾ। ਚਲੋ ਇਸ ਗੱਲ ਦਾ ਅਸੀਂ ਐਪਰੀਸ਼ੀਏਟ ਕਰਦੇ ਹਾਂ ਪੁਲਿਸ ਨੂੰ ਕਿ ਉਹਨਾਂ ਨੇ ਕੀਤਾ, ਪਰ ਇਹਨਾਂ ਨੇ ਦਬਾਅ ਹੀ ਐਮਐਲਏ ਤੋਂ ਇੰਨਾ ਕੁ ਪਾਇਆ ਕਿ ਕੀ ਕੀਤਾ, ਪੁਲਿਸ ਦੀ ਮਜਬੂਰੀ ਬਣ ਗਈ। ਪੁਲਿਸ ਨੇ ਥੋੜੇ ਦਿਨਾਂ 'ਚ ਹੀ ਪਰਚਾ ਕੈਂਸਲ ਕਰ। ਦੇਖੋ ਪੁਲਿਸ ਦੀ ਮਜਬੂਰੀ ਆ, ਜੌਬ ਆਈ ਸਮਝਦੇ। ਅਸੀਂ ਫਿਰ ਮਾਨਯੋਗ ਅਦਾਲਤ ਦਾ ਸਹਾਰਾ ਲਿਆ, ਸਾਨੂੰ ਉਸੇ ਵੀ ਦੇਖੋ ਸਾਨੂੰ ਇਨਸਾਫ ਦੀ ਉਮੀਦ ਹੈ ਤੇ ਉਹਦੇ ਤੋਂ ਹੱਲ ਹੋ ਹੀ ਜਾਣਾ।
ਜਦੋਂ ਅਸੀਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਆ ਕੇ ਕਹਿੰਦੇ ਸੀਗੇ ਤੇ ਉਦੋਂ ਕਹਿੰਦੇ ਸਾਨੂੰ ਤਾਂ ਉੱਪਰੋਂ ਜ਼ੋਰ ਆ, ਸਾਨੂੰ ਉੱਪਰੋਂ ਜ਼ੋਰ, ਸਾਡਾ ਤਾਂ ਕੋਈ ਜ਼ੋਰ ਹੀ ਨਹੀਂ ਚੱਲਿਆ। ਹੁੰਦੀ ਸਰਕਾਰ ਦੋ ਤਰਫਾ ਕੰਮ ਕਰਦੀ, ਇਹਨਾਂ ਨੇ ਇੱਕ ਤਰਫਾ ਹੀ ਚੱਲੀ ਗਿਆ। ਜਿਉਂ ਮੇਰੇ ਨਾਲ ਰੌਲਾ ਪਿਆ, ਇੱਕ ਤਰਫਾ ਹੀ ਚੱਲਿਆ ਕੰਮ ਬਸ। ਮੈਂ ਇਨਸਾਫ ਮੰਗਦੀ ਆ, ਨਹੀਂ ਤਾਂ ਇਦੋਂ ਤਾਂ ਮੇਰੀ ਆਤਮ ਹੱਤਿਆ ਹੋਊਗੀ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਬਸ।